ਮੈਂ ਖੁਦ ਆ ਰਿਹਾ ਇੱਥੇ। ਕੱਲ ਨੂੰ ਮੈਂ ਘਰੇ ਸ਼ਿਫਟ ਕਰ ਜੂੰਗਾ। ਘਰ ਲਿਆ ਹੈ ਕਿਰਾਏ ਤੇ, ਤੇ ਉਹ ਘਰ ਜਿਹੜਾ ਹੈ ਉਹ ਕੋਈ ਪੰਜ ਜੁਲਾਈ ਜਾਂ ਦਸ ਜੁਲਾਈ ਤੱਕ ਨਹੀਂ, ਉਹ ਘਰ ਲੰਬੇ ਸਮੇਂ ਵਾਸਤੇ ਲਿਆ ਹੈ। ਹਫ਼ਤੇ ਚੋਂ ਦੋ ਦਿਨ ਮੁੱਖ ਮੰਤਰੀ ਇਸ ਇਲਾਕੇ 'ਚ ਰਿਹਾ ਕਰੂਗਾ, ਤਾਂ ਕਿ ਮਾਝੇ ਤੇ ਦੁਆਬੇ ਦਾ ਜਿਹੜਾ ਲੋਕਾਂ ਦਾ ਜਿਹੜੇ ਕਸ਼ਟ ਨੇ, ਉਹਨਾਂ ਦੇ ਕੰਮ ਨੇ, ਉਹਦੇ ਵਾਸਤੇ ਚੰਡੀਗੜ੍ਹ ਨਾ ਜਾਣਾ ਪਵੇ ਉਹਨਾਂ ਨੂੰ। ਦੋ ਢਾਈ ਸੌ ਕਿਲੋਮੀਟਰ ਦਾ ਫ- ਜਿਹੜਾ ਫਾਸਲਾ ਉਹ ਘਟਾਈਏ। ਦਿਨ ਬੰਨਾਂਗੇ, ਪ੍ਰੋਪਰ ਅਨਾਉਂਸਮੈਂਟ ਹੋਊਗੀ ਕਿ ਕੱਲ ਨੂੰ ਇੱਥੇ ਆਵਾਂਗੇ, ਸਾਰੇ ਅਫਸਰ ਆਉਣਗੇ। ਇੱਥੋਂ ਜਲੰਧਰ ਦੇ ਹਲਕੇ ਚੋਂ, ਜਲੰਧਰ ਦੇ ਇਲਾਕੇ ਚੋਂ ਆਪਾਂ ਰਵਾਂਗੇ। ਪਠਾਨਕੋਟ ਵਾਲਿਆਂ ਨੂੰ, ਹੁਸ਼ਿਆਰਪੁਰ ਵਾਲਿਆਂ ਨੂੰ, ਉਧਰੋਂ ਗੁਰਦਾਸਪੁਰ ਵਾਲਿਆਂ ਨੂੰ, ਪੱਟੀ ਵਾਲਿਆਂ ਨੂੰ, ਤਰਨਤਾਰਨ ਵਾਲਿਆਂ ਨੂੰ, ਖਡੂਰ ਸਾਹਿਬ ਵਾਲਿਆਂ ਨੂੰ, ਬਾਬਾ ਬਕਾਲਾ ਵਾਲਿਆਂ ਨੂੰ, ਅਜਨਾਲੇ ਵਾਲਿਆਂ ਨੂੰ, ਅਟਾਰੀ ਵਾਲਿਆਂ ਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪੈਣੀ। ਇੱਥੇ ਦੋ ਦਿਨ ਸਰਕਾਰ ਇੱਥੇ ਜਿਹੜੀ ਹੈ ਆਪਰੇਟ ਹੋਇਆ।